ਦੀ ਮਿਸਟਰ ਵੀ ਰਹੇ ਤੇ ਕਿਸਾਨਾਂ ਨਾਲ ਗੱਲਬਾਤ ਵੀ ਉਹਨਾਂ ਦੀ ਹਮੇਸ਼ਾ ਹੁੰਦੀ ਰਹਿੰਦੀ ਆ ਤੇ ਪ੍ਰਧਾਨ ਮੰਤਰੀ ਜੀ ਨੇ ਆਪ ਇਹ ਕਹਿ ਕੇ ਇਹ ਟੀਮ ਸਾਨੂੰ ਭੇਜਿਆ ਹੈ ਦੂਜੇ ਪਾਸੇ ਜਿਹੜੀ ਸੈਂਟਰ ਦੀ ਟੀਮ ਆ ਉਹ ਅਲੱਗ ਅਸੀਂ ਇਕੱਠੇ ਹੀ ਸuire ਦਿੱਲੀੋਂ ਪੰਜਾਬ ਨੂੰ ਆਏ ਆ ਔਰ ਐਸਾ ਸੰਕਟ ਮੈਂਨੇ ਕਦੀ ਦੇਖਾ ਨਹੀਂ ਅਭੀ ਨੁਕਸਾਨ ਦਾ ਪੂਰਾ ਆਕਲਨ ਹੋ ਰਹਾ ਹੈ ਕੇਂਦਰ ਸਰਕਾਰ ਦੀ ਟੀਮੇ ਵੀ ਅੱਜ ਆ ਗਈ ਹੈ ਹੁਣ ਵੇਖੋ ਇਹਦੇ ਵਿੱਚ ਇਹਦੇ ਵਿੱਚ ਹੁਣ ਜੀ ਜਾ ਕੇ ਵੇਖੋ ਤੁਸੀਂ ਇਹਨਾਂ ਦੇ ਘਰਾਂ ਦੇ ਵਿੱਚ ਪਾਣੀ ਲੀਲੇ ਭਿੱਜੇ ਕਿਉਂਕਿ ਆ ਜਿਹੜੀ ਉਹ ਖਤਮ ਹੋ ਗਈ ਆ ਡੰਗਰਾਂ ਦਾ ਮਾਸਾ ਜਿਹੜਾ ਫਸਿਆਂ ਦਾ ਮਾਸਾ ਉਹ ਤਾਂ ਸੈਂਟਰ ਤੇ ਸਟੇਟ ਗਵਰਨਮੈਂਟ ਨੂੰ 11000 ਕਰੋੜ ਰੁਪਈਆ ਮੈਂ ਪਹਿਲਾਂ ਹੀ ਕਹਿ ਰਿਹਾ 11000 ਕਰੋੜ ਰੁਪਈਆ ਕੇਂਦਰ ਦਾ ਸਟੇਟ ਕੋਲ ਪਿਆ ਹੈ। ਕਿ ਅੱਜ ਵੀ ਸਟੇਟ ਦੇ ਐਗਰੀਕਲਚਰ ਮਿਨਿਸਟਰ ਵੀ ਨਾਲ ਨੇ ਕੋਈ ਇਹ ਚ ਪਾਰਟੀ ਬਾਜ਼ੀ ਨਹੀਂ ਅਸੀਂ ਉਹ ਗੱਲਾਂ 'ਚ ਨਹੀਂ ਪੈਣਾ। ਕਿ ਕੇਂਦਰ ਕੀ ਸਟੇਟ ਇਸ ਵੇਲੇ ਪੰਜਾਬ ਨਾਲ ਇਹ ਇਹ ਤਮਾਸ਼ਾ ਦਿਖਾਉਣ ਦੀ ਲੋੜ ਜੀ ਇਤਨਾ ਅਸੈਸਮੈਂਟ ਹੀ ਲੱਗ ਰਹੀ ਹੈ ਆਪਸਾਈਡ ਤੇ ਤੋਂ ਬੜੀ ਪਹਿਲਾਂ ਦੁੱਖ ਦੀ ਘੜੀ ਨਹੀਂ ਤੇ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਖਾਸ ਤੌਰ ਤੇ ਜਿਹੜੇ ਸਾਡੇ ਐਗਰੀਕਲਚਰ ਮਿਨਿਸਟਰ ਨੇ ਉਹਨਾਂ ਨੂੰ ਸ਼ਿਵਰਾਜ ਚੋਹਾਨ ਸਾਹਿਬ ਜਿਹੜੇ ਚੀਫ ਮਿਨਿਸਟਰ ਵੀ ਰਹੇ ਤੇ ਕਿਸਾਨਾਂ ਨਾਲ ਗੱਲਬਾਤ ਵੀ ਉਹਨਾਂ ਦੀ ਹਮੇਸ਼ਾ ਹੁੰਦੀ ਰਹਿੰਦੀ ਆ ਤੇ ਪ੍ਰਧਾਨ ਮੰਤਰੀ ਜੀ ਨੇ ਆਪ ਇਹ ਕਹਿ ਕੇ ਇਹ ਟੀਮ ਸਾਨੂੰ ਭੇਜਿਆ ਹੈ ਦੂਜੇ ਪਾਸੇ ਜਿਹੜੀ ਸੈਂਟਰ ਦੀ ਟੀਮ ਆ ਉਹ ਅਲੱਗ ਅਸੀਂ ਇਕੱਠੇ ਹੀ ਸويرੇ ਦਿੱਲੀੋਂ ਪੰਜਾਬ ਨੂੰ ਆਏ ਆ ਉਹਦੇ ਵਿੱਚ ਜਿਹੜੀਆਂ ਦੋ ਗ੍ਰਹਿ ਮੰਤਰੀ ਤੇ ਕੇਂਦਰ ਰਣ ਟੀਮਾਂ ਬਣਾਈਆਂ ਉਹ ਅੱਜ 33 ਪਿੰਡ ਵਿਜ਼ਿਟ ਕਰਨਗੇ ਇੱਧਰਲੇ ਆਹ ਏਰੀਆ ਤੇ ਇੱਥੇ ਦੂਜੀ ਟੀਮ ਲੱਗੂਗੀ ਫਿਰੋਜ਼ਪੁਰ ਵੱਲੋਂ ਕੱਲ ਨੂੰ ਇਹ ਇਕੱਠੇ ਹੋ ਕੇ ਜਲੰਧਰ ਇਕੱਠੇ ਹੋਣਗੇ ਉਦੋਂ ਆਦ ਆਪਣੀ ਰਿਪੋਰਟ ਤੇ ਜਿਹੜੀ ਸਟੇਟ ਗਵਰਨਮੈਂਟ ਦੀ ਆ ਚੰਡੀਗੜ੍ਹ 'ਚ ਬਹਿ ਕੇ ਪਾਸੋਂ ਇਹ ਸਟੇਟ ਦੇ ਨਾਲ ਸਟੇਟ ਦੇ ਐਗਰੀਕਲਚਰ ਮਿਨਿਸਟਰ ਕਿਉਂਕਿ ਅੱਜ ਵੀ ਸਟੇਟ ਦੇ ਐਗਰੀਕਲਚਰ ਮਿਨਿਸਟਰ ਵੀ ਨਾਲ ਨੇ ਕੋਈ ਇਹ ਚਾਪਾਰਟੀ ਬਾਜੀ ਨਹੀਂ ਅਸੀਂ ਉਹ ਗੱਲਾਂ 'ਚ ਨਹੀਂ ਪੈਣਾ ਠੀਕ ਹੈ ਕੇਂਦਰ ਕੀ ਸਟੇਟ ਕੀ ਇਸ ਵੇਲੇ ਪੰਜਾਬ ਨਾਲ ਇਹ ਇਹ ਤਮਾਸ਼ਾ ਦਿਖਾਉਣ ਦੀ ਲੋੜ ਨਹੀਂ ਗੀ ਇਸ ਵੇਲੇ ਪੰਜਾਬ ਜਿਹੜਾ ਬਿਲਕੁਲ ਆ ਬਾਰਡਰ ਤੇ ਸਾਨੂੰ ਬਚਾਉਂਦੇ ਆ ਲੋਕ ਕਾਂ ਸੁੱਤੇ ਆ ਦੇਸ਼ ਤੇ ਤੇ ਉਹਨਾਂ ਲਈ ਕੀ ਸਹੀ ਨੁਕਸਾਨ ਕਿਉਂਕਿ ਪ੍ਰਧਾਨ ਮੰਤਰੀ ਚਾਹੁੰਦੇ ਸੀ ਆਪ ਦੇਖ ਕੇ ਆਓ ਤੇ ਹੁਣ ਰਿਪੋਰਟ ਬੈਠ ਕੇ ਦੇਣਗੇ ਵੀ ਭਾਈ ਆ ਫਸਲ ਨਹੀਂ ਅਗਲੀ ਫਸਲ ਵੀ ਜਿਹੜੇ ਹੋਣ ਦੇ ਚਾਂਸਸ ਨਹੀਂ ਘਰਾਂ ਦੇ ਘਰ ਤਵਾ ਹੋ ਗਏ ਟੁੱਟ ਗਏ ਡੰਗਰ ਜਿਨ੍ਹਾਂ ਦੇ ਬੰਨੇ ਰਹਿ ਗਏ ਮਰ ਗਏ ਕੋਈ ਖਲਾਤ ਨਹੀਂ ਕੇ ਮਤਲਬ ਸਾਰੀਆਂ ਗੱਲਾਂ ਬਾਕੀ ਸਟੇਟਾਂ ਤੋਂ ਸੇਵਾ ਦੀ ਕੋਈ ਕਮੀ ਨਹੀਂ ਹੁੰਦੀ ਆਣ ਪੀੜ ਦੀ ਕੋਈ ਕਮੀ ਨਹੀਂ ਬਹੁਤ ਮੈਂ ਕਹਿੰਦਾ ਕੋਈ ਐਸਾ ਜਿੱਥੇ ਵੀ ਪੰਜਾਬੀ ਰਹਿੰਦਾ ਹੈ ਚਾਹ ਯੂਪੀ ਰਾਜਸਥਾਨ ਮੱਧ ਪ੍ਰਦੇਸ਼ ਹਰ ਪਹੁੰਚ ਗਿਆ ਹਰ ਸੰਤ ਮਹਾਪੁਰਸ਼ਾ ਹੁਣ ਅਗਲੀ ਗੱਲ ਇਹਨਾਂ ਦੇ ਘਰਾਂ ਦਾ ਮਾਪਜਾ ਉਹ ਕੋਈ ਨਹੀਂ ਦੇ ਸਕਦਾ ਉਹ ਸੈਂਟਰ ਤੇ ਸਟੇਟ ਨੂੰ ਦੇਣਾ ਪਊ ਉਹਨਾਂ ਦਾ ਡੰਗਰਾਂ ਦਾ ਮਾਪਜਾ ਜਿਹੜਾ ਫਸਲਾਂ ਦਾ ਮਾਪਜਾ ਉਹ ਤਾਂ ਸੈਂਟਰ ਤੇ ਸਟੇਟ ਗਵਰਨਮੈਂਟ ਨੂੰ 11000 ਕਰੋੜ ਰੁਪਈਆ ਮੈਂ ਪਹਿਲਾਂ ਹੀ ਕਹਿ ਰਿਹਾ 11000 ਕਰੋੜ ਰੁਪਈਆ ਕੇਂਦਰ ਦਾ ਸਟੇਟ ਕੋਲ ਪਿਆ ਹੈ 11000 ਕਰੋੜ ਰੁਪਈਆ ਉਹਨੂੰ ਵੰਡੋ ਤਾਂ ਸਹੀ ਸ਼ੁਰੂ ਤੋਂ ਕਰੋ ਪਰ ਫਿਰ ਮੈਂ ਕਹਿਣਾ ਅੱਗੇ ਵੀ ਕੋਈ ਕਮੀ ਨਹੀਂ ਆਉਣ ਦਿੱਤੀ ਜਾਊ ਇਸੇ ਕਰਕੇ ਪ੍ਰਧਾਨ ਮੰਤਰੀ ਜੀ ਨੇ ਅੱਜ ਆਪ ਇਕੱਲੇ ਇਕੱਲੇ ਖੇਤ ਚੁੱੱਕਰ ਕੇ ਅੱਗੇ ਹੁਣ ਅਸੀਂ ਅਸੀਂ ਕਿਹਾ ਵੀ ਟਰੈਕਟਰਾਂ ਦੇ ਲੈ ਕੇ ਚੱਲੋ ਪਿੰਡਾਂ 'ਚ ਜਾ ਕੇ ਪਤਾ ਲੱਗੇ ਕਿਸ਼ਤੀਆਂ 'ਚ ਜਾ ਕੇ ਕਿਉਂਕਿ ਉਹ ਸ਼ਿਮ चौहान ਸਾਹਿਬ ਐਸੇ ਨੇ ਜਿਹੜੇ ਤਿੰਨ ਵਾਰ ਸਭ ਤੋਂ ਵੱਡਾ ਸੂਬਾ ਮੱਧਿਆ ਪ੍ਰਦੇਸ਼ ਦੇ ਮੁੱਖ ਮੰਤਰੀ ਰਹੇ ਆ ਤੇ ਲੋਕਾਂ ਨਾਲ ਜੁੜੇ ਹੋਏ ਆ ਤੇ ਲੋਕਾਂ ਨੇ ਅੱਜ ਵਿਸ਼ਵਾਸ ਵੀ ਉਹਨਾਂ ਤੇ ਕੀਤਾ ਸਭ ਨੇ ਇਕੱਲੇ ਇਕੱਲੇ ਨੇੜੇ ਹੋ ਕੇ ਉਹਨਾਂ ਚ ਕਿਸ ਨੇ ਕੰਨ ਚ ਗੱਲ ਕੀਤੀ ਕਿਸ ਨੇ ਓਪਨਲੀ ਕੀਤੀ ਕਿਸ ਨੇ ਕਿਵੇਂ ਦੱਸਿਆ ਵੀ ਅਸੀਂ ਕਰਜ਼ੇ ਚ ਬਿੰਨੇ ਪਏ ਆ ਜੀ ਕਿਵੇਂ ਚੱਲੂ ਕੰਮ ਤੇ ਉਹਨਾਂ ਨੇ ਸਾਰਾ ਦੁੱਖ ਆ ਜਿਹੜਾ ਆਪਣੀ ਝੋਲੀ ਚ ਪਾਇਆ ਸਰਕਾਰ ਡੋਨਰਸ਼ਿਪ ਕਹਿੰ ਕੇ ਕਿ ਹਰ ਸਾਲ ਅਸੀਂ ਰਾਹਤ ਫੰਡ ਦਿੰਨੇ ਆ ਪੰਜਾਬ ਸਰਕਾਰ ਕੋਲ ਆ ਦੇਖੋ ਉਹ ਗੱਲ ਮੈਂ ਹਜੇ ਅਭੀ ਤੱਕ ਜੋ ਦੇਖਾਇਆ ਹੈ ਔਰ ਆਗੇ ਦੇਖਣੇ ਵਾਲਾ ਹਾਂ ਇੱਥੇ ਜਲ ਪ੍ਰਲੇ ਦਾ ये हालात है और ऐसा संकट मैंने कभी देखा नहीं है अभी नुकसान का पूरा आकलन हो रहा है केंद्र सरकार की टीमें भी आज आ गई हैं मैं केवल इतना ही कहना चाहता हूं कि संकट किस घड़ी में केंद्र सरकार पूरी ताकत के साथ खड़ी है मोदी जी मुझे भेजा है प्रधानमंत्री जी ने पूरी संवेदना के साथ जनता को किसानों को गरीबों को इस संकट के पार हाथों हाथ निकाल के ले जाने में कसर नहीं छोड़ी जाएगी अभी तो कि कई जगह मुझे जागत की नहीं तो प्रेम जी प्रेम जी आज केंद्रीय मंत्री आए थे की गल बात हो गई गल बात ये हुई है सर पर ऐसी उन्हें अपनी जेडी मांग रखी है कृष्ण बराड़ी ने ते हरिजन बराड़ी हां जी क्योंकि इनों दी मुश्किल है जेड़ी पैरो पैर वाढ दी जा रही है ਕਿ ਇਹਨਾਂ ਨੂੰ ਸਹੂਲਤ ਕਿਸੇ ਵੱਲੋਂ ਮਿਲਦੀ ਨਹੀਂ ਹੁਣ ਵੇਖੋ ਇਹਦੇ ਵਿੱਚ ਇਹਦੇ ਵਿੱਚ ਹੁਣ ਵੀ ਜਾ ਕੇ ਵੇਖੋ ਤੁਸੀਂ ਇਹਨਾਂ ਦੇ ਘਰਾਂ ਦੇ ਵਿੱਚ ਪਾਣੀ ਲੀਲੇ ਭਿੱਜੇ ਕਲਕਾ ਜਿਹੜੀ ਉਹ ਖਤਮ ਹੋ ਗਈ ਆ ਤੇ ਠੀਕ ਆ ਜਿਹੜੀ ਲੰਮ ਚੰਬਾ ਹੁੰਦਾ ਥੋੜਾ ਬੋਤਾ ਉਹ ਇਹਨਾਂ ਨੂੰ ਮਿਲਦਾ ਕਿੰਧਰੀ ਮੰਤਰੀ ਨੇ ਕਿਹਾ ਤੁਹਾਨੂੰ ਮੰਤਰੀ ਮੰਤਰੀ ਨੇ ਹੋਇਆ ਕਿ ਜੋ ਵੀ ਤੁਹਾਨੂੰ ਸਹੂਲਤ ਤੋਂ ਹ ਮੰਗੀ ਆ ਨਾ ਇਹੋ ਦਾ ਮੰਗੋ ਨਾ ਕਿ ਕੀਤੀ ਆ ਉਹਨਾਂ ਨੇ ਕਿਹਾ ਤੁਹਾਡੀ ਮੰਗ ਪੂਰੀ ਹੋ ਜਾਏਗੀ ਤੁਹਾਨੂੰ ਕਿੰਨੀ ਕੁ ਉਮੀਦ ਲੱਗਦੀ ਹੈ ਉਮੀਦ ਤੇ ਇਹੋ ਹੀ ਆ ਜੀ ਸਾਡਾ ਕਹਿਣ ਦਾ ਵਾਸਤਾ ਅਗੋਂ ਉਹਨਾਂ ਦੇ ਮਨ ਤੋਂ ਜਾਬਦਾ ਉਮੀਦ ਪੂਰੀ ਹੋ ਜਾਏਗੀ